ਮੇਰੇ ਖਿਆਲ ਦੇ ਵਿੱਚ ਜਦੋਂ ਅਸਾਂ ਵੀਡੀਓ ਪਾਉਂਦੇ ਹਾਂ ਤੇ ਉਹ ਪੂਰੇ ਸਮਾਜ 'ਚ ਜਾਂਦੇ, ਜਿਹੜੀ ਕੌਮ ਲੰਗਰ ਲਾਉਣ ਵਾਲੀ ਹੈ, ਉਹ ਅੱਜ ਆਪਣੇ ਇਲਾਜ ਵਾਸਤੇ ਪੈਸੇ ਮੰਗਦੀ ਹੈ, ਪੈਸੇ ਮੰਗਦੀ ਹਰ ਸਕਦੀ ਹੈ। ਤੇ ਜੇ ਛੋਟਾ ਜਿਹਾ ਉਪਰਾਲਾ ਹੋ ਜਾਵੇ 10-15 ਹਜ਼ਾਰ।
ਮੈਂ ਤੁਹਾਨੂੰ ਦੱਸਦਾ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਇਹ ਇਸ ਮਸਲੇ ਤੋਂ ਗਾਂਹ ਜਾ ਕੇ ਹੋਣਗੀਆਂ। ਸੰਗਤ ਨੂੰ ਲੰਗਰ ਬਾਰੇ ਗੱਲਬਾਤ ਕਰਦੇ ਬਹੁਤ ਟਾਈਮ ਹੋ ਗਿਆ, ਇਹ ਅੜ ਨਹੀਂ ਸਕਦੇ। ਹਰੇਕ ਰੋਗੀ ਨੂੰ ਆਪਣਾ ਰੋਗ ਵੱਡਾ ਲੱਗਦਾ, ਠੀਕ ਆ। ਪਹਿਲੋਂ ਸਰੀਰਕ ਬਿਮਾਰੀਆਂ ਨੇ, ਇਹ ਲੱਗਣਗੀਆਂ ਚੰਗੇ ਮਾੜੇ ਨੂੰ, ਕੋਈ ਅਮੀਰੀ ਗਰੀਬੀ ਨਹੀਂ ਵੇਂਹਦੀ ਬਿਮਾਰੀ, ਇਹਨੇ ਤਾਂ ਜਿਹਦੇ ਲੇਖਾਂ 'ਚ ਜਿਹੜੀ ਬਿਮਾਰੀ ਲਿਖੀ ਆ ਉਹ ਲੱਗ ਹੀ ਜਾਣੀ। ਪਹਿਲਾਂ ਮੈਂ ਜੋ ਇਹ ਚਾਹੁੰਦਾ, ਜੇ ਕਿਸੇ ਨੂੰ ਲੱਗਿਆ ਵੀ ਇਹ 'ਚ ਚੇਂਜ ਕਰਨ ਵਾਲਾ ਤੇ ਉਹ ਆਪਾਂ ਨੂੰ ਸੁਝਾਅ ਦੇ ਦਿਓ, ਆਪਾਂ ਚੇਂਜ ਕਰਾਂਗੇ। ਗ੍ਰੰਥੀ ਸਿੰਘ ਸਾਰੇ ਦਲਾਂ ਪੰਥਾਂ, ਸਾਰੀਆਂ ਕਮੇਟੀਆਂ, ਸਾਰੀਆਂ ਸੰਪਰਦਾਵਾਂ ਤੋਂ ਇੱਕ ਵੱਖਰੀ ਸੰਪਰਦਾ ਗ੍ਰੰਥੀ ਸਿੰਘ ਦੀ। ਗ੍ਰੰਥੀ ਸਿੰਘਾਂ ਬਿਨਾਂ ਕੋਈ ਪੰਥ ਨਹੀਂ ਚੱਲ ਸਕਦਾ, ਕੋਈ ਦਲ ਪੰਥ, ਕੋਈ ਜਥੇਬੰਦੀ ਬਰਕਰਾਰ ਨਹੀਂ ਹੈ ਜੇ ਗ੍ਰੰਥੀ ਸਿੰਘ ਨਾ ਹੋਣ ਤਾਂ। ਮਤਲਬ ਗ੍ਰੰਥੀ ਸਿੰਘਾਂ ਦੇ ਸਿਰ ਤੇ ਵੀ ਪੰਥ ਖੜਾ, ਪਰ ਗ੍ਰੰਥੀ ਸਿੰਘ ਆਪਣਾ ਰੋਲ ਅਦਾ ਕਰਨ। ਐਜ਼ ਇੱਕ ਗ੍ਰੰਥੀ ਸਿੰਘ ਨੌਕਰ ਨਹੀਂ, ਤਨਖਾਹੀਏ ਨਾ ਹੋਣ। ਗ੍ਰੰਥੀ ਸਿੰਘ ਰੱਖਣ ਲੱਗਦੇ ਆ, ਪਹਿਲਾਂ ਤਨਖਾਹ ਪੁੱਛਦੇ, ਤਾਂ ਮਤਲਬ ਇਹ ਹੈ ਵੀ ਉਹ ਆਪਦੇ ਆਪ ਨੂੰ ਤਨਖਾਹੀਆ ਕਰਾਰ ਪਹਿਲਾਂ ਹੀ ਦੇ ਰਿਹਾ। ਪਰ ਮੈਂ ਇਹ ਚਾਹੁੰਦਾ, ਸਾਡੇ ਕੋਲ ਕੋਈ ਪੱਕੇ ਫੋਨ ਨੰਬਰ ਨਹੀਂ ਤੇ ਪੱਕੇ ਟਿਕਾਣੇ ਨਹੀਂ, ਹੋ ਸਕਦਾ ਮੇਰੇ ਤੋਂ ਕਿਤੇ ਜਾਇਆ ਜਾਵੇ, ਹੋ ਸਕਦਾ ਨਾ ਜਾਇਆ ਜਾਵੇ। ਮੈਂ ਤੁਹਾਡੇ ਸਾਰੇ ਪੰਜਾਬ ਦੇ ਗ੍ਰੰਥੀ ਸਿੰਘਾਂ ਦਾ ਏਕਾ ਚਾਹੁੰਦਾ। ਤੁਸੀਂ ਗ੍ਰੰਥੀ ਸਿੰਘਾਂ ਨੇ ਆਪਣੇ ਵਿੱਚੋਂ 11 ਚੁਣ ਲਿਓ, 21 ਚੁਣ ਲਿਓ, 31 ਚੁਣ ਲਿਓ, 51 ਚੁਣ ਲਿਓ, ਤੁਸੀਂ ਚੁਣਨੇ ਆ, ਉਹ ਚੁਣਿਓ। ਜੇ ਕਹਿਤਾ ਕਿਸੇ ਨੇ ਵੀ ਭਾਈ ਸਿੰਘਾ ਵੀ ਤੁਹਾਨੂੰ ਡਿਊਟੀ ਚੇਂਜ ਕਰਨੀ ਪਵੇ ਤੇ ਪਿਓ ਵਾਂਗੂ ਸੁਣੀ ਜਾਵੇ ਉਹਦੀ, ਕਿੰਤੂ ਪਰੰਤੂ ਨਾ ਹੋਵੇ। ਫਿਰ ਜਿਸ ਦਿਨ ਦਿਨ ਇਕੱਠ ਹੋਊਗਾ, ਚਾਹੇ ਪ੍ਰੈਸ ਕਾਨਫਰੰਸ ਹੋਵੇ, ਚਾਹੇ ਅਕਾਲ ਤਖਤ ਸਾਹਿਬ ਤੇ ਇਕੱਠ ਹੋਵੇ, ਤੁਹਾਨੂੰ ਪਾਵਰ ਤੁਹਾਡੇ ਇਕੱਠ ਨੇ ਲੈ ਕੇ ਦੇਣੀ ਆ, ਤੁਹਾਨੂੰ ਪਾਵਰ ਤੁਹਾਡੇ ਇਕੱਠ ਨੇ ਲੈ ਕੇ ਦੇਣੀ ਆ। ਉਹਦਾ SGPC ਵੱਲੋਂ ਵੀ ਨੋਟਿਸ ਹੋਊਗਾ ਬਕਾਇਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਅਨਾਉਂਸ ਕਰੂਗਾ, ਜਿੱਦਾਂ ਮਰਜ਼ੀ ਕਰੇ ਵੀ ਇਹਨਾਂ ਦੀ ਵੱਖਰੀ ਕਮੇਟੀ ਬਣ ਗਈ ਆ, 11 ਮੈਂਬਰੀ ਕਮੇਟੀ ਆ, ਪ੍ਰਧਾਨ ਆ, ਖਜ਼ਾਨਚੀ ਆ, ਆ ਮੈਂਬਰ ਆ, ਆਹ ਸੇਵਾਦਾਰ ਆ। ਜਿਹੜੀ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਬਣਦੀ ਆ, ਉਹਨਾਂ ਦੇ ਫਰਜ਼ ਪਹਿਲਾਂ ਤੁਸੀਂ ਨੋਟ ਕਰਾਉਣੇ ਆ। ਤੁਹਾਡੇ ਨੋਟ ਕੀ ਆ? ਅੱਜ 1 ਅਪ੍ਰੈਲ ਤੋਂ ਮੰਨ ਲਓ ਕਮੇਟੀ ਲਾਗੂ ਹੋ ਗਈ 2025 ਦੇ ਵਿੱਚ। ਜਿਹੜੀ ਕਮੇਟੀ ਬਣੂਗੀ ਤਾਂ ਕਮੇਟੀ ਦੇ ਵਿੱਚ ਆਉਣ ਵਾਲੇ ਬੰਦੇ ਇਹ ਜ਼ਰੂਰ ਨੋਟ ਰੱਖਣ, ਹੋ ਸਕਦਾ ਇਹਨਾਂ ਕੰਮਾਂ ਦੇ ਵਿੱਚ ਘਰ ਵੀ ਦਾਅ ਤੇ ਲੱਗ ਜੇ। ਜੇ ਸੇਵਾ ਕਰਨੀ ਆ, ਸੇਵਾ ਨਸਲਾਂ ਜਿਉਂਦੀਆਂ ਰੱਖੂਗੀ ਆਪਾਂ ਨੂੰ। ਗ੍ਰੰਥੀ ਸਿੰਘਾਂ ਨੂੰ ਬਚਾਉਣਾ ਖੇਡ ਨਹੀਂ ਪਈਗੀ। ਇੱਥੇ ਤਾਂ ਜੰਗਲ ਦੇ ਜਾਨਵਰਾਂ ਦਾ ਫਿਕਰ ਪਿਆ ਹੋਇਆ ਸਰਕਾਰ ਨੂੰ, ਬਗਾਨੇ ਮੁਲਕ ਚੋਂ ਲਿਆ ਲਿਆ ਚੀਤੇ ਗੌਰਮੈਂਟ ਛੱਡ ਰਹੀ ਆ ਵੀ ਕਿਤੇ ਖਤਮ ਨਾ ਹੋ ਜਾਣ, ਤੇ ਇੱਥੇ ਗ੍ਰੰਥੀ ਸਿੰਘਾਂ ਦਾ ਫਿਕਰ ਲੱਗਾ ਪਿਆ ਵੀ ਕੋਈ ਚਾਹੁੰਦਾ ਹੀ ਨਹੀਂ ਸਾਡਾ ਬੱਚਾ ਗ੍ਰੰਥੀ ਸਿੰਘ ਬਣੇ।
ਤੁਸੀਂ ਇਦਾਂ ਦੀ ਚਿਣਗ ਪੈਦਾ ਗ੍ਰੰਥੀ ਸਿੰਘਾਂ ਨੇ ਹੁਣ ਕਰਨੀ ਆ। ਪ੍ਰਾਈਵੇਟ ਬੰਦੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਗ੍ਰਹਿਸਤੀ ਲੋਕ ਨੇ, ਉਹ ਕਹਿਣ ਵੀ ਪੁੱਤ ਗ੍ਰੰਥੀ ਸਿੰਘ ਬਣੇ। ਗ੍ਰੰਥੀ ਸਿੰਘ ਦੇ ਪੜ੍ਹਨ ਦਾ, ਬਾਣੀ ਨਾਮ ਸਿਮਰਨ ਦਾ ਰੁਤਬਾ ਇੰਨਾ ਕੁ ਹਾਈਲਾਈਟ ਹੋਣਾ ਚਾਹੀਦਾ, ਇੰਨਾ ਤਕੜਾ ਹੋਣਾ ਚਾਹੀਦਾ ਵੀ ਮੈਂ ਇਹ ਚਾਹੁੰਦਾ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਗ੍ਰੰਥੀ ਸਿੰਘਾਂ 'ਚ ਬ੍ਰਹਮ ਗਿਆਨੀ ਪੈਦਾ ਹੋਵੇ, ਗੱਦੀਆਂ ਤੇ ਬੈਠੇ ਜਥੇਦਾਰ ਤਾਂ ਡਾਵਾਂ ਡੋਲ ਹੋ ਜਾਣ, ਉਹਨਾਂ ਨੂੰ ਮਾਇਆ ਨੇ ਡੱਕ ਲਿਆ। ਮੈਂ ਕਿਉਂ? ਤੁਹਾਡੇ ਕੋਲੇ ਇੱਕ ਰਾਹ, ਤੁਹਾਡੇ ਕੋਲੇ ਚਾਬੀ ਆ ਬ੍ਰਹਮ ਗਿਆਨ ਵੇਚਣ ਦੇ। ਮਹਾਰਾਜ ਤੋਂ ਬਿਨਾਂ ਬ੍ਰਹਮ ਗਿਆਨ ਨਹੀਂ ਹੋ ਸਕਦਾ। ਜੇ ਤੁਸੀਂ ਇਸ ਭਾਗਾਂ ਵਾਲੇ ਹੈਗੇ ਆ ਵੀ ਲੜ ਲੱਗੇ ਆ, ਤੇ ਤੁਸੀਂ ਇਸ ਮੰਜ਼ਿਲ ਨੂੰ ਜ਼ਰੂਰ ਤੈਅ ਕਰੋਗੇ।
ਬੋਲੇ ਸੋ ਨਿਹਾਲ।
ਇੱਕ ਬੇਨਤੀ ਸੁਣਾਇਓ, ਇੱਕ ਬੇਨਤੀ ਸੁਣਾਇਓ, ਜਿਹੜੀ ਆਪਾਂ ਤੁਸੀਂ ਕਹਿ ਰਹੇ ਆ ਵੀ ਚਲੋ ਨਿਤਨੇਮ ਕਰਨਾ, ਤਨਖਾਹ ਨਹੀਂ ਕੁਛ ਲੈਣਾ, ਜਿਨ੍ਹਾਂ ਦੇ ਮਗਰ ਚਾਰ ਚਾਰ ਬੱਚੇ, ਉਹ ਕੀ ਕਰਨ ਫਿਰ?
ਨਹੀਂ, ਮੈਂ ਤਾਂ ਕਿਹਾ ਨਹੀਂ ਤਨਖਾਹ ਨਾ ਲਓ ਬਾਈ ਜੀ।
ਪਰਿਵਾਰ ਕੀ ਕਰੇ ਉਹਨਾਂ ਦਾ? ਹਾਂ, ਇਹ ਮਸਲਾ, ਹਾਂ, ਨਹੀਂ, ਉਹ
ਮੇਰੀ ਗੱਲ ਸੁਣੋ ਪੂਰੀ। ਮੈਂ ਤਾਂ ਇਹ ਵੀ ਕਹਿਣਾ ਤੁਹਾਡੀ
ਉਹਨਾਂ ਦੀ ਗੱਲ ਸਮਝ ਸਾਰੇ, ਜੇ ਉਹਨਾਂ ਗੱਲ ਸਮਝ।
ਤਨਖਾਹ ਇਹ ਆ ਪਿੰਡ ਪੱਧਰ ਦੇ ਉੱਤੇ।
ਹਾਂ
ਮੈਂ ਇਹ ਚਾਹੁੰਦਾ ਵੀ ਗ੍ਰੰਥੀ ਸਿੰਘ ਦੀ ਫੈਮਿਲੀ ਆ, ਗ੍ਰੰਥੀ ਸਿੰਘ ਨੇ ਉਹਨਾਂ ਦੇ ਨਾਲ ਕਿਵੇਂ ਟਰੀਟ ਕਰਨਾ।
ਹਾਂਜੀ,
ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਕੋਠੀਆਂ ਬਣਾ ਕੇ ਤੇ ਕਾਰਾਂ ਤੇ ਮੋਟਰਸਾਈਕਲ ਦਿੱਤੇ ਗਏ ਆ, ਨਾ।
ਤੇ ਬਹੁਤ
ਕਈ ਗ੍ਰੰਥੀ ਸਿੰਘਾਂ ਨੂੰ ਗੁਰੂ ਘਰੋਂ ਹੀ ਕੱਢਤਾ।
ਫੜਦਾ ਫੜਦਾ।
ਫਰਕ ਕਿੱਥੇ ਆ ਹੁਣ, ਸਮਝਦੇ ਆ ਨਾ? ਹੁਣ ਗੱਲ ਇਹ ਆਉਂਦੀ ਆ, ਮੈਂ ਇਹ ਚਾਹੁੰਦਾ, ਮੰਨ ਲਓ ਦੋ ਗ੍ਰੰਥੀ ਸਿੰਘ ਨੇ, ਤੁਹਾਡੇ ਸਿਰ ਤੇ ਆ, ਤੁਸੀਂ ਸਭ ਤੋਂ ਵੱਡੇ ਆ ਵੀ ਤੁਸੀਂ ਲਾਗੂ ਪੰਜਾਬ ਦੇ ਵਿੱਚ ਇਹ ਕਾਨੂੰਨ ਆਪੇ ਕਰ ਲੈਣਾ ਗੁਰਸਿੱਖੀ ਨਾਤੇ। ਕਿਸੇ ਪਿੰਡ ਦੀ ਕਮੇਟੀ ਤੇ ਪ੍ਰਧਾਨ ਤੇ ਮੈਂਬਰ ਦੇ ਵਿੱਚ ਸ਼ਕਤੀ ਨਹੀਂ ਹੈ, ਇੰਨੀ ਪਾਵਰ ਨਹੀਂ ਹੈ ਉਹ ਗ੍ਰੰਥੀ ਸਿੰਘ ਨੂੰ ਕੱਢ ਸਕੇ ਤੇ ਆਪਦੀ ਮਰਜ਼ੀ ਨਾਲ ਲਿਆ ਸਕੇ। ਉਹ ਇੱਕ ਸੀਰੀ ਨਹੀਂ ਹੈ, ਨੌਕਰ ਨਹੀਂ ਹੈ ਵੀ ਉਹਨੂੰ ਸਾਵਾ ਫੜ ਕੇ ਲਿਆਊਗਾ ਤੇ ਉਹਨੂੰ ਗਲੋਂ ਫੜ ਕੇ ਬਾਹਰ ਕੱਢ ਦਊ। ਤੁਹਾਡੀ ਕਮੇਟੀ 'ਚ ਪਾਵਰ ਹੋਊਗੀ। ਜੇ ਕਿਸੇ ਪਿੰਡ ਦੇ ਵਿੱਚ, ਸਾਡੇ ਮਹਿਰੋਂ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ ਕੋਈ ਸ਼ਿਕਾਇਤ ਆ, ਅਸੀਂ ਉਹਨੂੰ ਕੁਛ ਨਹੀਂ ਕਵਾਂਗੇ, ਉਹਦੀ ਸ਼ਿਕਾਇਤ ਲੈ ਕੇ ਤੁਹਾਡੇ ਕੋਲੇ ਖੁਦ ਆਵਾਂਗੇ। ਆਹ ਸ਼ਿਕਾਇਤ ਆ, ਆਹ ਗ੍ਰੰਥੀ ਸਿੰਘ ਆ, ਆਹ ਇਹਦਾ ਨੰਬਰ ਆ ਜੀ। ਗ੍ਰੰਥੀ ਸਿੰਘ ਨੂੰ ਹਾਜ਼ਰ ਕਰਨਾ ਨਹੀਂ ਕਰਨਾ ਉਹ ਤੁਹਾਡੀ ਪਾਵਰ ਹੋਊਗੀ, ਫਿਰ ਅਦਰ ਬੰਦੇ ਨਹੀਂ ਹੋ ਸਕਦੀ। ਤੁਸੀਂ ਉਸ ਨੂੰ ਚੇਂਜ ਕਰਨਾ ਨਹੀਂ ਕਰਨਾ, ਬਦਲਣਾ ਨਹੀਂ ਬਦਲਣਾ, ਉਹ ਪਾਵਰ ਤੁਹਾਡੇ ਹੱਥ 'ਚ। ਮੈਂ ਚਾਹੁੰਦਾ ਵੀ ਸਿੰਘਾਂ ਦੇ ਆਵੇ, ਖੁਦ ਆਵੇ, ਪਰ ਮੈਂ ਇਹ ਵੀ ਚਾਹੁੰਦਾ ਵੀ ਕੋਈ ਕਰਜ਼ੇ ਦੇ ਥੱਲੇ ਦੱਬ ਕੇ ਕੋਈ ਗ੍ਰੰਥੀ ਸਿੰਘ ਆਤਮ ਹੱਤਿਆ ਨਾ ਕਰੇ। ਕਿਸੇ ਵੀ ਗ੍ਰੰਥੀ ਸਿੰਘ ਦੀ ਬੱਚੀ ਦਾ ਕੋਈ ਮੈਂ ਨਹੀਂ ਚਾਹੁੰਦਾ ਜ਼ਿੰਦਗੀ ਦੇ ਵਿੱਚ ਇਹ ਪੜ੍ਹੀਏ ਵੀ ਰੇਪ ਹੋ ਗਿਆ। ਜਿਵੇਂ ਮੈਂ ਕਈ ਖਬਰਾਂ ਪੜ੍ਹਦੇ ਵੀ ਗ੍ਰੰਥੀ ਸਿੰਘ ਦੀ ਬੱਚੀ ਦਾ ਜਬਰ ਜਨਾਹ ਹੋ ਗਿਆ, ਸਮਝਦੇ ਆ? ਉਹ ਪਾਵਰ ਅਸੀਂ ਤੁਹਾਡੇ ਹੱਥ 'ਚ ਚਾਹੁੰਦੇ ਆ। ਐਜ SGPC ਮਿਲ ਜੇ, ਐਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਮਿਲ ਜੇ, ਪਰ ਪਾਵਰ ਉਹਨੂੰ ਮਿਲੂਗੀ ਜਿਨ੍ਹਾਂ ਦਾ ਏਕਾ ਵਾ, ਠੀਕ ਆ? ਤੇ ਏਕਾ ਸਿਆਣਪ ਨਾਲ ਮਿਲਣਾ। ਜੇ ਤੁਸੀਂ ਇੱਕ ਦੂਜੇ ਤੇ ਕਿੰਤੂ ਪਰੰਤੂ ਕਰੋਗੇ ਨਾ ਬਾਈ ਜੀ, ਫੇਰ ਤੁਸੀਂ ਕੁਝ ਨਹੀਂ ਪਾ ਸਕਦੇ। ਸਾਰੇ ਗ੍ਰੰਥੀ ਸਿੰਘ ਇਕੱਲੇ ਇਕੱਲੇ ਆਉਣਗੇ, ਆਉਂਦੇ ਆ। ਮੈਨੂੰ ਬਾਈ ਜੀ ਉਹਨਾਂ ਨੇ ਵੀਡੀਓ 'ਚ ਨਾਂ ਲਿਆ, ਨਾਂ ਲੈਤਾ ਮੇਰਾ, ਮੈਂ ਕੀ ਐਕਸ਼ਨ ਕਰੂੰਗਾ ਇਕੱਲਾ?
ਸਮਝਦੇ ਆ? ਇਹਨਾਂ ਨੂੰ ਇਹਦੇ ਵਿੱਚ ਕੀ ਹੋਇਆ, ਉਹਨਾਂ ਨੇ ਆਪਣਾ ਰੋਸ ਜ਼ਾਹਰ ਕਰਤਾ, ਰੋਸ ਤਾਂ ਜ਼ਾਹਰ ਕਰਤਾ, ਜਿਹੜੀ ਆਪਣੀ ਬਦਨਾਮੀ ਦੀ ਸਿੱਖੀ ਦੇ ਉਹ ਗ੍ਰੰਥੀ ਸਿੰਘ ਦੇ ਅਹੁਦੇ ਦੀ ਜਿਹੜੀ ਬਦਨਾਮੀ ਹੋ ਗਈ ਆ, ਉਹ ਵਾਪਸ ਨਹੀਂ ਆ ਸਕਦੀ, ਉਹਦੇ ਤੇ ਕਦੇ ਪਰਦਾ ਨਹੀਂ ਪੈ ਸਕਦਾ। ਉਹ ਤਾਂ ਹੁਣ ਸ਼ੁਰਲੀ ਨੂੰ ਅੱਗ ਲੱਗ ਗਈ, ਉਹ ਤਾਂ ਤਾਂ ਚੜ੍ਹ ਗਈ ਬਸ, ਉਹ ਤਾਂ ਅਖਬਾਰਾਂ ਅਖਬੂਰਾਂ 'ਚ ਛਪ ਗਈ, ਉਹ ਵਾਪਸ ਹੁਣ ਨਹੀਂ ਬੁੱਕਲ ਵੱਜਣੀ ਮਤਲਬ ਉਹਦੀ। ਸਿੱਖਾਂ ਦੀ ਕੋਈ ਵੀ ਕਿਸੇ ਵੀ ਮਸਲੇ ਤੇ ਗੱਲਬਾਤ ਆ, ਉਹ ਇੱਕ ਬੇਟੀ ਦੀ ਇੱਜ਼ਤ ਵਰਗੀ ਹੁੰਦੀ ਆ। ਆਪਦੇ ਰੰਗੀ ਸਾਂਭ ਕੇ ਚੱਲ ਲਓਗੇ ਤੇ ਆਪਣੀ ਇੱਜ਼ਤ ਬਚੀ ਰਹੂਗੀ ਸਿੱਖਾਂ ਦੀ। ਤੇ ਜੇ ਇਹਨੂੰ ਆਪਾਂ ਸੋਸ਼ਲ ਮੀਡੀਆ ਤੇ ਉਛਾਲ ਦਾਂਗੇ ਤੇ ਫਿਰ ਝੱਗਾ ਚੱਕਿਆ ਆਪਣਾ ਹੀ ਢਿੱਡ ਨੰਗਾ ਹੋਣਾ, ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਹੁਣ ਅੱਜ ਸਾਰੇ ਪੰਜਾਬ ਦੇ ਗ੍ਰੰਥੀ ਸਿੰਘਾਂ ਨੂੰ ਸੱਦਿਆ ਸੀ, ਜਿਨ੍ਹਾਂ ਦੀ ਤਕਰੀਬਨ ਗਿਣਤੀ 16,500 17,000 ਬਣਦੀ ਆ, ਉਹਦੇ ਵਿੱਚੋਂ ਸਿਰਫ 100-150 ਆਏ ਆ। ਆਪਾਂ ਸਾਰਿਆਂ ਨੂੰ ਜਿਉ ਆਇਆਂ ਆਖਦੇ ਆ। ਜਿਸ ਦਿਨ ਮੈਂ ਤੁਹਾਨੂੰ ਟਾਈਮ ਦਊਂਗਾ, ਤੁਸੀਂ ਉਸ ਦਿਨ ਸਾਰੇ ਆ ਜਿਓ। ਚਿੱਟੇ ਕੁੜਤੇ ਪਜਾਮੇ ਹੋਣ, ਉੱਤੋਂ ਦੀ ਗਾਤਰੇ ਪਾਏ ਹੋਣ, ਨਾਲ ਹੱਥ 'ਚ ਸ੍ਰੀ ਸਾਹਿਬਾਂ ਹੋਣ, ਨੀਲੀਆਂ ਦਸਤਾਰਾਂ ਸਜਾਈਆਂ ਹੋਣ, ਬੋਲਣ ਵਾਲੇ ਬੰਦੇ ਵੀ ਹੋਣਗੇ, ਅਸੀਂ ਵੀ ਵਿੱਚ ਬੈਠਾਂਗੇ, ਨਿਹੰਗ ਸਿੰਘ ਵੀ ਵਿੱਚ ਹੋਣਗੇ। ਆਪਾਂ ਉੱਥੇ ਇਸ ਤਰਜੀਹ ਦੇ ਨਾਲ ਗੱਲਬਾਤ ਰੱਖਣੀ ਆ ਵੀ ਅਸੀਂ ਉਸ ਪ੍ਰੈਸ ਕਾਨਫਰੰਸ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਗੱਲ ਕਹਿ ਦੇਣੀ ਆ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਇਸ ਤਰੀਕ ਨੂੰ ਆਪਣੀ ਗੱਦੀ ਤੇ ਰਵੇ, ਤਾਂ ਅਸੀਂ ਆਵਾਂਗੇ। ਸਾਨੂੰ ਨਹੀਂ ਪਤਾ ਅਕਾਲ ਤਖਤ ਦਾ ਜਥੇਦਾਰ BJP ਦਾ, RSS ਦਾ, ਜਿਹਦਾ ਮਰਜ਼ੀ ਹੋਵੇ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹਾਜ਼ਰ ਹੋਣਾ।
ਇੱਕ ਛੋਟਾ ਜਿਹਾ ਸੁਝਾਅ ਦੇਣਾ ਸੀ ਜੀ, ਜੇ ਤੁਸੀਂ ਪੰਜਾਬ ਲੈਵਲ ਤੇ ਮੀਟਿੰਗ ਰੱਖਦੇ ਆ ਜੀ, ਜੇ ਤੁਸੀਂ ਜ਼ਿਲ੍ਹੇ ਜ਼ਿਲ੍ਹੇ ਲੈਵਲ ਤੇ ਪਹਿਲਾਂ ਮੀਟਿੰਗ ਰੱਖੋ, ਉਹਨਾਂ ਚੋਂ ਚੁਣ ਕੇ ਫਿਰ ਪੰਜਾਬ ਲੈਵਲ ਦੀ ਮੀਟਿੰਗ ਬਣਾਓ। ਜਿੱਦਾਂ ਹੁਣ ਜਿੱਥੇ ਪੰਜਾਬ ਲੈਵਲ ਤੇ ਸਾਡੇ ਦੇਖ ਲਓ ਕਿੰਨੇ ਕੁ ਆਏ ਆ, ਠੀਕ ਨਹੀਂ,
ਪਹਿਲਾਂ ਇਕੱਠੇ ਤਾਂ ਹੋ ਜੀਏ ਆਪਾਂ।
ਨਹੀਂ,
ਇਕੱਠੇ ਨਹੀਂ ਹੋ ਰਹੇ। ਤੁਸੀਂ ਪਹਿਲਾਂ
ਮੈਂ ਇਹ ਕਹਿਣਾ ਜੀ ਬਾਪੂ ਜੀ, ਮੈਂ ਇਹ ਕਹਿਣਾ, ਮੈਂ ਇਕੱਲੇ ਨੇ ਆਵਾਜ਼ ਦਿੱਤੀ, ਤੁਸੀਂ 200 ਜਣੇ ਆ ਗਏ, 200 ਆਵਾਜ਼ ਦੇਣਗੇ, 2000 ਆਊਗਾ ਨਾ, ਆਊਗਾ ਨਾ।
ਹਾਂਜੀ
ਹੁਣ ਜਿਹੜੇ ਨਹੀਂ ਆਏ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਹੜਾ ਕਿਹੜਾ ਗਿਆ।
ਜਿਹਨਾਂ ਦਾ ਨਾ ਸੂਤ ਆ ਗੁਰਦੁਆਰਾ 'ਚ, ਉਹ ਤਾਂ ਸੁਣਦੇ ਨਹੀਂ ਜੀ ਗੱਲ। ਜਿਹਨਾਂ ਦਾ ਸੂਤ ਆ ਗੁਰਦੁਆਰਾ 'ਚ, ਉਹਨਾਂ ਨੇ ਜਾਣਾ ਜਿਹੜੇ ਕਮੇਟੀ ਤੁਸੀਂ ਤਾਂ ਦੁਖੀ ਬੰਦੇ ਆਏ ਜੀ।
ਉਹ ਨਹੀਂ, ਫਿਰ ਕੋਈ ਚੱਕਰ ਨਹੀਂ, ਫਿਰ ਹੁਣ ਇਹਦੇ ਚੱਲੀਏ
ਫਿਰ ਜਦੋਂ ਜੁੱਤੀਆਂ ਪਈਆਂ ਉਹਨਾਂ ਨੂੰ।
ਨਹੀਂ, ਉਹੀ ਕਰਾਂਗੇ। ਮੈਂ ਇੱਕ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਉਹ ਨੰਬਰ ਦਊਂਗਾ, ਇੱਕ ਨਵਾਂ ਨੰਬਰ ਲੈਣਾ ਕਿਸੇ ਕੋਲੇ ਨਹੀਂ। ਸਾਨੂੰ ਕਿਸੇ ਹੋਰ ਅਦਰ ਬੰਦੇ ਦਾ ਫੋਨ ਨਾ ਆਵੇ, ਸਿਰਫ ਸਾਨੂੰ ਜਦੋਂ ਵੀ ਚੱਕ ਕੇ ਤੇ ਇਹ ਕਵੇ ਮੈਂ ਗ੍ਰੰਥੀ ਸਿੰਘ ਬੋਲਦਾ, ਉਹਦੇ 'ਚ ਤੁਹਾਡਾ ਕੀ ਫਾਇਦਾ ਤੇ ਮੇਰਾ ਕੀ ਫਾਇਦਾ।
ਜਦੋਂ ਮੈਂ ਤੁਹਾਨੂੰ ਇੱਕ ਪਰਸਨਲ ਨੰਬਰ ਦਊਂਗਾ, ਦੇਖੋ ਮੇਰੇ ਕੋਲ ਕੋਈ ਪਾਵਰ ਜਾਂ ਅਹੁਦਾ ਨਹੀਂ ਹੈ, ਸਿੱਧੀ ਜਿਹੀ ਗੱਲ ਆ। ਪ੍ਰੇਮ ਕਰਦੇ ਤੁਸੀਂ ਵੀ, ਸਾਨੂੰ ਵੀ ਤੁਹਾਡੇ ਨਾਲ ਬਹੁਤ ਪ੍ਰੇਮ ਆ। ਜਿਹੜੀ ਗੱਲ ਬਾਈ ਜੀ ਹੋਣਾਂ ਨੇ ਕਹੀ ਆ ਮੈਡੀਕਲ ਸਹਾਇਤਾ ਦੀ, ਠੀਕ ਆ, ਆਪਾਂ ਮਾਨ ਨਹੀਂ ਕਰਦੇ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਅੱਜ ਤੁਸੀਂ ਕਹਿ ਦਿਓ ਹਾਜ਼ਰ ਹੋ ਜੂ। ਪਰ ਆਪਾਂ ਖੜਨਾ ਕਿੱਥੇ ਪਹਿਲਾਂ ਉਹ ਵੇਖ ਗਏ। ਕਈ ਵਾਰੀ ਆਪਦੇ ਬੰਦੇ ਹੀ ਵੀ ਮਾਰਨੇ ਪੈ ਜਾਂਦੇ ਆ ਗਾਂਹ ਵਧਣ ਵਾਸਤੇ।
ਹਾਂ,
ਜੇ ਹੁਣ ਜੰਗ ਦੇ ਮੈਦਾਨ 'ਚ ਆਪਦੇ ਸਿੰਘ ਦੇ ਪੱਟ 'ਚ ਗੋਲੀ ਵੱਜ ਗਈ, ਫੌਜ ਚੜ੍ਹੀ ਆਉਂਦੀ ਆ, ਸਾਡਾ ਸਿੰਘ ਉਹਨੂੰ ਵਿਚਲੀਆਂ ਗੱਲਾਂ ਨਾ ਦੱਸ ਦਵੇ ਤੇ ਉਹਨੂੰ ਆਪ ਵੀ ਸ਼ਹੀਦ ਕਰਨਾ ਪੈ ਜਾਂਦਾ ਵੀ ਤੈਨੂੰ ਚੱਕ ਕੇ ਨਹੀਂ ਤੁਰਿਆ ਜਾਂਦਾ, ਤੂੰ ਤਾਂ ਆਪਾਂ ਸੱਚਖੰਡ ਪਹੁੰਚ, ਮੈਂ ਨਿਕਲਦਾ ਇੱਥੋਂ, ਇੱਥੋਂ ਤੱਕ ਵੀ ਜਾਣਾ ਪੈਂਦਾ ਬਾਈ। ਜੇ ਸਾਨੂੰ ਬਿਮਾਰੀਆਂ ਦੀ ਗੱਲਬਾਤ ਕਰੀਏ ਤੇ ਮੈਂ ਤਾਂ ਇਹ ਕਹਿਣਾ ਆਤਮਿਕ ਤੌਰ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਜੇ ਕਿਤੇ ਮੈਂ ਲੜ ਲੱਗਾ ਵਾਂ ਤੇ ਮੈਂ ਉਹਦਾ ਪੁੱਤਰ ਆ, ਤੇ ਦੁਨੀਆ ਦੀ ਕੋਈ ਵੀ ਬਿਮਾਰੀ ਹੱਥ ਨਹੀਂ ਲਾ ਸਕਦੀ। ਜੇ ਆਪਾਂ ਸੱਚੇ, ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਕਿਹਾ ਸੀ, ਗਿਆਨੀ ਰਘਬੀਰ ਸਿੰਘ ਨੂੰ ਡੇਂਗੂ ਹੋ ਗਿਆ ਸੀ, ਸਮਝ ਗਏ ਨਾ, ਡੇਂਗੂ ਹੋ ਗਿਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਅਕਾਲ ਦਾ ਪੁਜਾਰੀ ਆ ਜਿਹੜਾ, ਉਹਦੀ ਅਰਦਾਸ ਕਿੱਥੇ ਸੁਣੀ ਜਾਊ, ਉਹਦੇ ਤਾਂ ਉਹਦੇ ਕਹਿ ਲਓ ਕਿ ਵੀ ਹੱਥ 'ਚ ਹੀ ਆ ਸਾਰਾ ਕੁਛ। ਇੰਨੀ ਪਾਵਰ ਸਿੱਖਾਂ ਦੇ ਵਿੱਚ ਚਾਹੀਦੀ ਆ ਵੀ ਜੇ ਸਾਰੇ ਸੰਸਾਰ ਦੇ ਸਾਹਮਣੇ ਸਟੇਜ ਤੇ ਖੜ ਕੇ ਕਹਿ ਦਈਏ ਨਾ ਵੀ ਲੈ ਸ੍ਰੀ ਸਾਹਿਬ ਨਾਲ ਗੁੱਟ ਵੱਢ ਦੇ, ਤੇ ਇੰਨੀ ਸਾਡੇ ਗੁਰੂ 'ਚ ਪਾਵਰ ਸੀ ਵੀ ਅਸੀਂ ਬਾਣੀ ਪੜ੍ਹ ਕੇ ਤੇ ਗੁੱਟ ਤਾਂ ਥੱਲਿਓਂ ਉੱਠ ਕੇ ਤੇ ਆ ਕੇ ਜੁੜ ਜੂਗਾ। ਦਸਵੇਂ ਪਾਤਸ਼ਾਹ ਨੇ ਸਿਰ ਨਹੀਂ ਜੋੜੇ, ਪੰਜਾਂ ਸਿੰਘਾਂ ਤੇ ਸਿਰ ਜੋੜੇ ਆ ਕਿ ਨਹੀਂ? ਉਹ ਕੌਣ ਸੀ? ਜੇ ਸਾਡਾ ਪਿਓ ਇਹ ਕੰਮ ਕਰ ਸਕਦਾ ਤੇ ਅਸੀਂ ਉਂਗਲੀ ਨਹੀਂ ਜੋੜ ਸਕਦੇ, ਤਾਂ ਇਹ ਤਾਂ ਸਿਰ ਜੋੜਦਾ ਸੀ। ਗੱਲ ਆਪਾਂ ਇੰਸ਼ੋਰੈਂਸਾਂ ਦੀ ਕਰਦੇ, ਸਾਨੂੰ ਚਾਹੀਦੇ ਆ, ਪਰ ਉਦੋਂ ਪਹਿਲਾਂ ਅਸੀਂ ਆਪਣੀਆਂ ਪਾਵਰਾਂ ਨੂੰ ਪਛਾਣੀਏ,
ਇਹ ਖਤਮ ਹੋ ਗਿਆ, ਖਤਮ ਹੋਣਾ।
ਸਮਝਦੇ ਆ ਨਾ, ਸ਼ਕਤੀਆਂ ਨੂੰ ਪਛਾਣੀਏ ਉਦੋਂ ਪਹਿਲਾਂ ਵੀ ਅਸੀਂ ਕੀ ਆ। ਹਾਂਜੀ ਹਾਂਜੀ, ਤੁਸੀਂ ਕਰ ਲਿਓ, ਮੈਂ ਸਪੀਕਰ ਦਿੰਦਾ। ਮੈਂ ਇੱਕ ਨਿੱਕੀ ਜਿਹੀ ਗੱਲ ਦੱਸਣੀ ਆ, ਫਿਰ ਵਿਸਰ ਜਾਣੀ ਆ। ਤਰੀਕ ਅਸੀਂ ਫੋਨਾਂ ਤੇ ਲਿਖਾਵਾਂਗੇ, ਨੰਬਰ ਲੀਕ ਨਾ ਕਰਿਓ।
ਠੀਕ ਹੈ ਜੀ, ਬਸ ਸਮਾਂ ਠੀਕ।
ਹਾਂ, ਤੇ ਜਦੋਂ ਉਹ ਗੇਟ ਤੋਂ ਲੰਘੋਗੇ ਤੇ ਸਿੰਘ ਉੱਥੇ ਕਾਪੀ ਰੱਖੂਗਾ, ਹਰੇਕ ਨੇ ਆਪਣਾ ਫੋਨ ਨੰਬਰ ਤੇ ਐਡਰੈਸ ਲਿਖਣਾ ਤੇ ਕੀ ਅਹੁਦਾ ਉਹਦੇ ਕੋਲ ਤੇ ਕਿੱਥੇ ਡਿਊਟੀ ਕਰਦਾ ਉਹ ਲਿਖਣੀ ਆ। ਗੁਰਸਿੱਖਾਂ ਦੇ ਜੀਵਨ ਦੀ ਗੱਲ ਕਰਦੇ ਆ, ਗ੍ਰੰਥੀ ਸਿੰਘਾਂ ਦੇ ਕਈਆਂ ਦੇ ਬੀਬੀਆਂ ਦੇ ਦੋਸ਼ ਲੱਗਦੇ ਆ, ਕਰੈਕਟਰਲੈਸ ਗ੍ਰੰਥੀ ਸਿੰਘ ਆਪ ਬਣਦੇ ਆ। ਬਹੁਤ ਸਿੰਘ ਨੇ ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਬੱਚਿਆਂ ਦੇ ਨਾਲ ਹਰਕਤਾਂ ਗਲਤ ਕਰਦੇ, ਬਹੁਤ ਸਿੰਘ ਨੇ ਜਿਹੜੇ ਬੱਚੇ ਬੀਬੀਆਂ ਦੇ ਨਾਲ ਫੜੇ ਜਾਂਦੇ ਨੇ। ਗੱਲ ਅਸੀਂ ਮੁੜ ਕੇ ਮਹਾਰਾਜ ਦੀ ਬਾਣੀ ਵਿਚਰਨ ਦੀ ਕਰਦੇ ਹਾਂ। ਇੱਕ ਕਥਾ ਦੇ ਵਿੱਚ ਮੈਂ ਸੁਣਿਆ ਸੀ, ਸਿੰਘ ਦਾ ਨਾਮ ਮੈਂ ਯਾਦ ਆਊਗਾ ਤੇ ਮੈਂ ਤੁਹਾਨੂੰ ਦੱਸੂੰਗਾ। ਉਹ ਮਹਾਰਾਜ ਤੀਜੇ ਕਿ ਚੌਥੀ ਪਾਤਸ਼ਾਹੀ ਵੇਲੇ ਦੀ ਉਹ ਜਿਹੜੀ ਹੈਗੀ ਆ ਗਾਥਾ ਕਹਾਣੀ ਆ, ਵੀ ਇੱਕ ਸਿੰਘ ਇੱਧਰ ਨੂੰ ਬੀਕਾਨੇਰ ਵੱਲ ਨੂੰ ਚਲੇ ਜਾਂਦੇ ਆ ਤੇ ਉਹ ਜਾ ਕੇ ਕਿਸੇ ਰਾਜਪੂਤ ਰਾਜੇ ਦੇ, ਉਦੋਂ ਉਹਨਾਂ ਦਾ ਰਾਜ ਸੀਗਾ ਮੁਗਲਾਂ ਦਾ, ਤੇ ਮੁਗਲਾਂ ਦੇ ਰਾਜ ਦੇ ਵਿੱਚ ਜਾ ਕੇ ਕਿਸੇ ਮੁਗਲ ਬਾਦਸ਼ਾਹ ਦੇ ਉਹ ਬਣ ਜਾਂਦੇ ਗਨਮੈਨ।
ਤੇ ਜਦੋਂ ਗਨਮੈਨ ਬਣ ਜਾਂਦੇ ਆ ਤੇ ਉਹ ਕੋਲੇ ਖੜਨਾ, ਫਿਰ ਰਾਜਾ ਇੱਥੇ ਬੈਠਾ। ਰਾਜੇ ਦੇ ਉਸ ਦੇ ਇੱਕ ਹੀ ਬੱਚੀ ਸੀ, ਉਹ ਕਿਤੇ ਹੋਰ ਪੜ੍ਹਦੀ ਹੁੰਦੀ ਸੀ। ਜਦੋਂ ਉਹ ਨੌਜਵਾਨ ਹੋਈ, ਚਾਹੇ ਉਹ ਉੱਥੋਂ ਆਈ ਰਾਜੇ ਕੋਲੇ, ਜਦੋਂ ਆਪਦੇ ਰਾਜ ਭਾਗ ਨੂੰ, ਕਿਉਂਕਿ ਬੱਚਾ ਕੋਈ ਨਹੀਂ ਸੀਗਾ ਉੱਥੇ, ਮੁੰਡਾ ਕੁੜੀ ਸੀ ਇਕੱਲੀ, ਆਈ ਤੇ ਉਹਨਾਂ ਨੇ ਦੇਖਿਆ, ਸਿੰਘ ਦੇਖ ਲਿਆ। ਜਦੋਂ ਸਿੰਘ ਦੇਖਿਆ ਤੇ ਉਹਦੇ ਤੇ ਮੋਹਿਤ ਹੋ ਗਈ। ਜਦੋਂ ਮੋਹਿਤ ਹੋ ਗਈ ਤੇ ਉਹਨੇ ਉਹਨੂੰ ਦੇਖ ਕੇ ਤੇ ਉਹ ਅੰਦਰ ਆਪਣੇ ਮਹਿਲ 'ਚ ਚਲੀ ਜਾਂਦੀ ਹੈ। ਜਾ ਕੇ ਪ੍ਰਸ਼ਾਦਾ ਲੱਗਾ, ਰੋਟੀ ਪਾਣੀ ਛਕਣੀ ਆ, ਮੁਸਲਮਾਨਾਂ ਦਾ ਪਰਿਵਾਰ ਸੀ। ਤੇ ਜਦੋਂ ਛਕਦੇ ਆ ਤੇ ਛਕਾਉਣ ਵਾਲੇ ਵੀ ਨੌਕਰ ਆ, ਉਹਨਾਂ ਵਿੱਚ ਸਿੱਖ ਵੀ ਸੀਗੇ। ਤੰਬੂਆਂ ਦੇ ਵਿੱਚ ਜਿਹੜੇ ਨੌਕਰ ਰਹਿੰਦੇ ਇਕੱਠੇ ਰਹਿੰਦੇ ਹੁੰਦੇ ਸੀ। ਜਦੋਂ ਬੈਠੇ ਤੇ ਉਹਨੇ ਬੱਚੀ ਨੇ ਕੀ ਕੀਤਾ, ਆਪਦੀ ਮਾਂ ਦੇ ਨਾਲ ਗੱਲਬਾਤ ਕੀਤੀ ਵੀ ਜਿਹੜਾ ਅੱਬੂ ਦੇ ਨਾਲ ਸੱਜੇ ਹੱਥ ਬੰਦਾ ਖੜਾ ਸੀ ਬਰਛਾ ਲਈ ਚੋਬਦਾਰ, ਉਹ ਕੌਣ ਆ? ਉਹ ਕਹਿੰਦੇ ਵੀ ਉਹ ਸਿੱਖ ਆ ਤੇ ਉਹਦਾ ਆਹ ਨਾਮ ਆ, ਮੈਨੂੰ ਨਾਮ ਵਿਸਰ ਗਿਆ। ਤੇ ਉਹ ਕਹਿੰਦੇ ਅੱਛਾ, ਤੇ ਕਹਿੰਦੇ ਕੀ ਹੋਇਆ? ਕਹਿੰਦੇ ਮੈਨੂੰ ਉਹ ਪਸੰਦ ਆ ਤੇ ਮੈਂ ਉਹਦੇ ਨਾਲ ਨਿਕਾਹ ਕਰਨਾ। ਉਹ ਕਹਿੰਦੇ ਲੈ ਤੂੰ ਤਾਂ ਰਾਜੇ ਦੀ ਰਾਣੀ ਉਹ ਬੱਚੀ ਆ, ਸਾਰਾ ਰਾਜ ਭਾਗ ਤੇਰਾ, ਵੀ ਤੇ ਤੂੰ ਉਹਦੇ ਨਾਲ ਨਿਕਾਹ ਕਰਕੇ ਮਰਨਾ, ਉਹ ਤਾਂ ਨੌਕਰ ਆ, ਅਸੀਂ ਕੀ ਕਰਾਂਗੇ? ਉਹ ਕਹਿੰਦੀ ਫਿਰ ਮੈਂ ਮਰਦੀ ਹਾਂ। ਰਾਜਾ ਕਹਿੰਦਾ ਫਿਰ ਸਾਰਾ ਹੀ ਤਖਤ ਜਾਂਦਾ। ਰਾਜੇ ਨੂੰ ਰਾਣੀ ਕਹਿੰਦੀ ਐਂ ਕਰੋ ਤੁਸੀਂ ਉਸ ਰਾਜੇ ਨੂੰ ਇੱਕ ਕਿਸੇ ਵੱਖਰੇ ਸਟੇਟ ਦਾ ਰਾਜ ਦੇ ਦਿਓ, ਕਿਉਂਕਿ ਉਹ ਰਾਜਾ ਮੌਕੇ ਦਾ, ਉਹਨੂੰ ਰਾਜ ਦੇ ਕੇ ਰਾਜਾ ਬਣਾ ਦਿਓ, ਉਹ ਆਪਣੇ 'ਚ ਸ਼ਾਮਲ ਹੋ ਜਾਊਗਾ, ਆਪਾਂ ਬੱਚੀ ਉਹਨੂੰ ਵਿਆਹਾਂਗੇ। ਜਦੋਂ ਆਹ ਗੱਲ ਨੌਕਰਾਂ ਨੇ ਜਿਹੜੇ ਪ੍ਰਸ਼ਾਦਾ ਛਕਾ ਰਹੇ ਸੀ ਉਹਨਾਂ ਨੇ ਸੁਣੀ ਤੇ ਆ ਕੇ ਉਹਨਾਂ ਨੇ ਭਾਈ ਤੰਬੂ ਦੇ ਵਿੱਚ ਉਹ ਸਿੰਘ ਉਹਦੀ ਡਿਊਟੀ ਆਫ ਹੋਈ ਤੇ ਆ ਕੇ ਉਹ ਹਜੇ ਜਦੋਂ ਇਸ਼ਨਾਨ ਪਾਣੀ ਕਰਕੇ ਆਇਆ ਤੇ ਉਹਨੂੰ ਕਹਿੰਦੇ ਵੀ ਵਧਾਈਆਂ। ਕਹਿੰਦੇ ਕਿਉਂ? ਕਹਿੰਦਾ ਤੂੰ ਤਾਂ ਰਾਜਾ ਬਣਨ ਲੱਗਾ, ਵੀ ਆਹ ਗੱਲ ਹੋ ਗਈ ਅੱਜ। ਕਹਿੰਦਾ ਇਹ ਤਾਂ ਬਹੁਤ ਮਾੜੀ ਗੱਲ ਹੋ ਗਈ। ਕਹਿੰਦੇ ਵੀ ਕੀ ਹੋਇਆ? ਕਹਿੰਦਾ ਵੀ ਮੇਰੀ ਤਾਂ ਸਿੰਘਣੀ ਦੇ ਨਾਲ ਸ਼ਗਨ ਪਿਆ ਵਿਆ, ਮੇਰੇ ਮਾਪਿਆਂ ਨੇ ਪਾਇਆ ਵਿਆ, ਉਹਦੇ ਨਾਲ ਤਾਂ ਆਨੰਦ ਕਾਰਜ ਹੋਣੇ ਆ ਮੇਰੇ, ਵੀ ਉੱਥੇ ਗੁਰੂ ਘਰੇ ਹੋਣਗੇ। ਉਹ ਕਹਿੰਦੇ ਛੱਡ, ਤੇਰਾ ਤਾਂ ਇੱਥੋਂ ਰਾਜ ਭਾਗ ਮਿਲਣ ਲੱਗਾ। ਕਹਿੰਦੇ ਵੀ ਸਾਡੇ ਗੁਰੂਆਂ ਦਾ ਸੰਧਾਰਾ ਵੀ ਇੱਕ ਦੂਜੀ ਦਾ ਫੁਰਨਾ ਨਹੀਂ ਚਾਹੀਦਾ ਮੈਨੂੰ। ਉਹ ਕਹਿੰਦੇ ਵੀ ਉਹ ਫਿਰ ਕਹਿੰਦੇ ਵੀ ਧੱਕੇ ਨਾਲ ਵਿਆਹੁਣਗੇ, ਨਿਕਾਹ ਪੜਨਗੇ। ਜਦੋਂ ਹਨੇਰਾ ਹੁੰਦਾ ਤੇ ਸਿੰਘ ਉੱਥੋਂ ਚਾਲਾ ਮਾਰਦਾ। ਜਦੋਂ ਦੂਜੇ ਦਿਨ ਸਿੰਘ ਨਹੀਂ ਡਿਊਟੀ ਤੇ ਆਉਂਦਾ ਤੇ ਕੁੜੀ ਉਹਦੀ ਜਿਹੜੀ ਤੜਫ ਉੱਠਦੀ ਆ ਵੀ ਜਿਹਨੂੰ ਮੈਂ ਪਸੰਦ ਕੀਤਾ ਜ਼ਿੰਦਗੀ 'ਚ, ਉਹ ਕਿੱਥੇ ਆ ਬੰਦਾ? ਉਹ ਕਹਿੰਦੇ ਨਹੀਂ, ਤੇ ਇਹਨਾਂ ਨੇ ਫਿਰ ਸਕੈਚ ਬਣਾ ਕੇ ਵੱਡੇ ਵੱਡੇ ਰਾਜਾ ਮਹਾਰਾਜਾ ਤੱਕ ਪਹੁੰਚਦਾ ਕਰਦੇ ਵੀ ਜਿੱਥੇ ਆਹ ਬੰਦਾ ਮਿਲੂਗਾ, ਗੁਰੂ ਦਾ ਸਿੱਖ ਆ, ਇਹ ਕੋਈ ਸਿੱਖ ਆ, ਤੇ ਇਹਨੂੰ ਫੜ ਕੇ ਕੈਦ ਕਰਕੇ ਤੇ ਉਹਨੂੰ ਪੁੱਛਿਆ ਜਾਵੇ ਮੇਰੀ ਬੱਚੀ ਨਾਲ ਨਿਕਾਹ ਪੜੂਗਾ। ਉਹ ਜਾ ਕੇ ਹਰਿਦੁਆਰਾਂ ਤੋਂ ਫੜਿਆ ਜਾਂਦਾ। ਜਦੋਂ ਉਹਨੂੰ ਸੁਨੇਹਾ ਪਹੁੰਚਦਾ, ਉਹ ਕਹਿੰਦੇ ਇਹਨੂੰ ਸੋਨੇ ਨਾਲ ਤੋਲ ਦਿਓ, ਇਹਨੂੰ ਕਿ ਨਿਕਾਹਾਂ ਲਈ ਹਾਂ ਕਰਦੇ। ਉਹ ਜਵਾਬ ਦੇ ਦਿੰਦਾ। ਬੱਚੀ ਨੂੰ ਆ ਕੇ ਕਹਿੰਦੇ ਵੀ ਉਹ ਨਹੀਂ ਮੰਨਦਾ। ਉਹ ਕਹਿੰਦੀ ਜਾਂ ਤਾਂ ਉਹ ਮੇਰਾ ਸ਼ੌਹਰ ਬਣੂਗਾ ਤੇ ਜਾਂ ਕਿਸੇ ਦਾ ਨਹੀਂ ਬਣੂਗਾ, ਉਹਨੂੰ ਮਾਰ ਦਿੱਤਾ ਜਾਵੇ। ਇਹਨਾਂ ਨੇ ਫੇਰ ਕਿਹਾ ਜਾਂ ਤਾਂ ਨਿਕਾਹ ਤੇ ਜਾਂ ਸਿਰ ਕਲਮ। ਉਹ ਕਹਿੰਦਾ ਸਿਰ ਕਲਮ ਕਰ ਦਿਓ ਵੀ ਸਾਡੇ ਗੁਰੂਆਂ ਦਾ ਸੰਧਾਰਾ।
ਉਸ ਸਿੰਘ ਦਾ ਸਿਰ ਵੱਢ ਦਿੱਤਾ ਜਾਂਦਾ। ਉਸ ਸਿੰਘ ਦਾ ਸਿਰ ਵੱਢ ਕੇ ਥਾਲ 'ਚ ਰੱਖ ਕੇ ਲਾਲ ਕੱਪੜਾ ਪਾ ਕੇ ਵਾਪਸ ਇਹਨਾਂ ਦੇ ਰਾਜ ਭਾਗ ਨੂੰ ਸੌਂਪ ਦਿੱਤਾ ਜਾਂਦਾ। ਆ ਕੇ ਜਦੋਂ ਸਾਰੀ ਸਲਤਨਤ ਇਕੱਠੀ ਹੁੰਦੀ ਆ ਤੇ ਰਾਜੇ ਨੂੰ ਬੈਠਾ ਹੁੰਦਾ ਤੇ ਕੋਲੇ ਕੁੜੀ ਦਾ ਤਖਤ ਲੱਗਾ ਹੁੰਦਾ। ਜਦੋਂ ਉਹਨੂੰ ਥਾਲ ਮੂਹਰੇ ਕਰਦੇ ਆ ਤੇ ਕਹਿੰਦੀ ਵੀ ਮੈਂ ਤਾਂ ਉਸ ਦਿਨ ਰੋਟੀ ਖਾਊਂ ਜਿਸ ਦਿਨ ਇਹਦਾ ਮੈਂ ਸਿਰ ਵੱਢੂੰਗੀ। ਤੇ ਜਦੋਂ ਉਹ ਕੱਪੜਾ ਚੱਕ ਕੇ ਪਰੇ ਕਰਦੇ ਤੇ ਵੇਖਦੇ ਤੇ ਕੁੜੀ ਕਹਿੰਦੀ ਹਾਂ ਉਹ ਸਿਰ ਆ। ਤੇ ਜੇ ਉਹ ਹੱਥ ਲਾਉਣ ਲੱਗਦੀ ਆ, ਇੰਨੇ ਦਿਨਾਂ ਦਾ ਵੱਢਿਆ ਸਿਰ ਦੁਬਾਰਾ ਥਾਲ ਚੋਂ ਬੁੜਕਦਾ ਤੇ ਫਿਰ ਉਹ ਬੋਲਦਾ ਵੀ ਕੌਣ ਆ ਕਬੂਲੀ ਨਾਰ ਵੀ ਸਾਡੇ ਮਹਾਰਾਜ ਦਾ ਹੁਕਮ ਆ ਉਹਨੂੰ ਹੱਥ।
ਬੋਲੇ ਸੋ ਨਿਹਾਲ।
ਹੁਣ ਇਸ ਗੱਲ ਦੇ ਵਿੱਚ ਜੇ ਆਪਾਂ ਆਪਣੇ ਗੁਰਸਿੱਖਾਂ ਦੀ ਗੱਲਬਾਤ ਕਰੀਏ ਤੇ ਆਪਾਂ ਭਾਈ ਕਿੱਥੇ ਖੜੇ ਆ, ਮਹਾਰਾਜ ਦੀ ਹਜ਼ੂਰੀ 'ਚ ਤੁਹਾਨੂੰ ਵੀ ਪਤਾ, ਆਪਣਾ ਪਤਾ ਹੀ ਹੈ, ਕੋਈ ਵੀ ਇੱਦਾਂ ਨਹੀਂ ਕਹਿ ਸਕਦਾ, ਚੈਲੰਜ ਨਹੀਂ ਕਰ ਸਕਦੇ। ਹੁਣ ਜੇ ਮਹਾਰਾਜ ਕਹਿੰਦੇ ਸਿੱਖ ਨੇ 1.25 ਲੱਖ ਨਾਲ ਮੁਕਾਬਲਾ ਕਰ ਸਕਦਾ, 1.25 ਲੱਖ ਗਿਣਤੀ ਨਹੀਂ ਹੈ। ਕਾਮ ਕ੍ਰੋਧ ਮੋਹ ਲੋਭ ਮੋਹ ਹੰਕਾਰ ਨਾਲ ਹੀ ਲੜਨਾ, 1.25 ਲੱਖ ਨਾਲ ਲੜਨਾ ਆਉਂਦਾ। ਤੇ ਇਹ 'ਚ ਸਾਰੇ ਹੀ ਆਪਾਂ ਇਹਦੇ 'ਚ ਨਹੀਂ ਕੋਈ ਚੈਲੰਜ ਕਰ ਸਕਦਾ ਵੀ ਮੈਂ ਨਹੀਂ ਗਰਸਿਆ। ਇਹ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਬੇੜੀ ਲੱਗੀ ਪਈ ਹੈ। ਪਰ ਮੈਂ ਇਹ ਚਾਹੁੰਦਾ ਵੀ ਤੁਹਾਡਾ ਜੀਵਨ ਅੱਜ ਦੀ ਤਰੀਕ ਦੇ ਵਿੱਚ ਤੁਹਾਡਾ ਜੀਵਨ ਜਥੇਦਾਰ ਸਾਹਿਬਾਨਾਂ ਤੋਂ ਵੀ ਉੱਚਾ। ਪਰ ਜੇ ਤੁਸੀਂ ਸਮਝੋ ਤੇ ਇਸ ਬਾਣੀ ਨੂੰ ਸੱਚੀਓ ਹੀ ਬਾਣੀ ਸਮਝ ਕੇ ਪੜ੍ਹੋ, ਫਿਰ ਇਹ ਦੁੱਖ ਤਕਲੀਫਾਂ ਰੌਲੇ ਰੱਪੇ ਸਭ ਕੁਝ ਮਿੱਟੀ ਹੋ ਜਾਂਦਾ। ਤੇ ਆਹ ਸਿੰਘ ਦੀ ਗੱਲਬਾਤ ਸੁਣੋ
ਸਭ ਤੋਂ ਪਹਿਲਾਂ ਸਤਿਗੁਰਾਂ ਦੀ ਗੋਦ ਵਿੱਚ ਸਾਜੀ ਤੇ ਨਿਵਾਜੀ ਮੇਰੇ ਧੰਨ ਧੰਨ ਸ਼੍ਰੋਮਣੀ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਸੰਭਾਲ ਰਹੇ ਸਾਰੇ ਹੀ ਮੇਰੇ ਜਿਤਨੇ ਵੀ ਵਜ਼ੀਰ ਭਾਈ ਸਾਹਿਬ ਅਤੇ ਦਸਵੇਂ ਪਾਤਸ਼ਾਹ ਦੇ ਸਾਜੇ ਤੇ ਨਵਾਜੇ ਖਾਲਸਾਈ ਫੌਜ, ਸਭ ਤੋਂ ਪਹਿਲਾਂ ਜਿਹਦੀ
ਬਣਾਉਣੀ ਆ। ਤੇ ਉਦੋਂ ਇਹ ਨਹੀਂ ਹੈਗਾ ਵੀ ਆਪਾਂ ਹੁਣ ਜੇ ਲੱਗੇ ਆ ਤੇ ਕਮੇਟੀ ਫਾਹਾ ਵੱਢ ਦੇਣਾ ਆਪਾਂ। ਇਹ 2 ਮਹੀਨੇ 3 ਮਹੀਨੇ ਦਾ ਪ੍ਰੋਸੈਸ ਚੱਲੂਗਾ ਘੱਟੋ ਘੱਟ। ਹਰੇਕ ਗੱਲ ਦਾ ਜਿਹੜਾ ਕਾਨੂੰਨੀ ਤੌਰ 'ਤੇ ਲਾਗੂ ਕਰਾਂਗੇ, ਜਾਂ ਕਮੇਟੀ 'ਤੇ ਕਰਾਂਗੇ, ਜਾਂ ਸਿੰਘਾਂ 'ਤੇ ਕਰਾਂਗੇ, ਜਾਂ ਕਮੇਟੀ ਜਿਹੜੀ ਬਣੂਗੀ ਉਹਦੇ 'ਤੇ ਕਰਾਂਗੇ। ਉਹ ਬਹੁਤ ਅਸੀਂ ਬਾਹਰਲੇ ਦੇਸ਼ਾਂ ਨੂੰ ਵੀ ਪੁੱਛਾਂਗੇ, ਬਾਹਰਲੇ ਕੈਨੇਡਾ ਅਮਰੀਕਾ 'ਚ ਜਿਹੜੇ ਗੁਰੂ ਘਰ ਦੀਆਂ ਕਮੇਟੀਆਂ ਨੇ ਉੱਥੋਂ ਦੇ ਗ੍ਰੰਥੀ ਸਿੰਘਾਂ ਨੂੰ ਵੀ ਤੁਹਾਨੂੰ ਇੱਥੇ ਕੀ ਦਿੱਕਤ ਆ ਰਹੀ ਆ। ਜ਼ਰੂਰੀ ਨਹੀਂ ਇੱਥੇ ਹੀ ਆ, ਤੁਸੀਂ ਇੱਥੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ, ਮਹਾਰਾਜ ਦੀ ਕਿਰਪਾ ਹੋਈ ਤੁਸੀਂ ਕੈਨੇਡਾ ਅਮਰੀਕਾ ਵੀ ਜਾਓਗੇ। ਇਹ ਨਹੀਂ ਹੈਗਾ ਵੀ ਤੁਹਾਨੂੰ ਇੱਥੇ ਹੀ ਤੁਸੀਂ ਸੇਫ ਆ, ਉੱਥੇ ਵੀ ਤੁਹਾਨੂੰ ਸੇਫ ਰੱਖਣਾ ਸਾਡਾ ਫਰਜ਼ ਆ। ਆਪਾਂ ਜਦੋਂ ਮੈਂ ਫੋਨ ਲਾਊਂਗਾ ਤੁਹਾਨੂੰ ਸਾਰਿਆਂ ਨੂੰ ਐਡਰੈਸ ਦੱਸ ਦਿਆਂਗੇ ਕਿੰਨੀ ਤਰੀਕ ਨੂੰ ਆ, 10-12 ਦਿਨਾਂ ਦੇ ਵਿੱਚ ਵਿੱਚ ਰੱਖਾਂਗੇ। ਕਿਸੇ ਚੀਜ਼ 'ਚ ਕਾਹਲੀ ਨਹੀਂ ਕਰਨੀ, ਜਿੰਨਾ ਚਿਰ ਅੱਗੇ ਇੰਨਾ ਲੰਘ ਗਿਆ ਹੋਰ ਠੀਕ ਆ। ਹੁਣ ਜਦੋਂ ਤੁਸੀਂ ਚੰਡੀਗੜ੍ਹ ਪ੍ਰੈਸ ਕਾਨਫਰੰਸ ਲਈ ਆਓਗੇ ਕਲੱਬ 'ਚ, ਹਰੇਕ ਸਿੰਘ ਨੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਵਜੋਂ ਇੱਕ ਪਰਚੀ ਤੇ ਲਿਖ ਕੇ ਲਿਆਉਣਾ ਵੀ ਮੈਂ ਆਹ ਸੰਤਾਂ ਦਾ ਸਟੂਡੈਂਟ ਹਾਂ, ਮੈਂ ਇੱਥੋਂ ਵਿੱਦਿਆ ਪ੍ਰਾਪਤ ਕੀਤੀ ਆ, ਮੈਨੂੰ ਇੰਨੀਆਂ ਬਾਣੀਆਂ ਜ਼ਬਾਨੀ ਕੰਠ ਨੇ, ਚਾਹੇ ਸੁਣ ਲਈਆਂ ਜਾਣ ਤੇ ਸੁਣੀਆਂ ਵੀ ਜਾਣਗੀਆਂ। ਤਾਂ 2 ਮਹੀਨੇ ਲਏ ਆ ਕਮੇਟੀ ਮੈਂਬਰ ਐਵੇਂ ਨਹੀਂ ਚੁਣੇ ਜਾਣੇ ਵੀ ਹੱਥ ਖੜੇ ਕਰਦੇ 2-4 ਮੂਹਰੇ ਲਾਤੇ ਤੇ ਉਹ ਨਹੀਂ। ਜੇ ਗ੍ਰੰਥੀ ਸਿੰਘ ਦੀ ਕਮੇਟੀ ਜਿਹੜੀ ਬਣੂਗੀ ਤੇ ਉਹਨਾਂ ਦੇ ਸਾਰੇ ਸਿੰਘਾਂ ਨੂੰ ਤੁਸੀਂ ਕਹਿ ਦੋਗੇ ਨਾ ਵੀ ਤੂੰ ਸਾਡਾ ਮੈਂਬਰ ਆ, ਵੀ ਜਿਵੇਂ ਕਹੋਗਾ ਕਰ ਲਾਂਗੇ, ਚੱਲ ਸਾਨੂੰ ਜਾਪ ਸਾਹਿਬ ਜ਼ਬਾਨੀ ਸੁਣਾ, ਉਹਨੂੰ ਆਉਂਦਾ ਹੋਣਾ ਚਾਹੀਦਾ, ਉਹ ਜਾ ਕੇ ਗੱਲ ਕਰਨ ਵਾਲਾ ਹੋਵੇ, ਸਿੱਧੀ ਜਿਹੀ ਗੱਲ ਆ। ਤੇ ਹਰੇਕ ਬੰਦੇ ਨੇ ਆਪਣੇ ਵਿਦਿਆਲੇ ਦਾ ਨਾਂ ਲਿਖ ਕੇ ਤੇ ਹੇਠਾਂ ਲਿਖਣਾ ਵਾ। ਜੇ ਕਿਸੇ ਨੂੰ 5 ਜ਼ਬਾਨੀ ਬਾਣੀਆਂ ਕੰਠ ਆ ਤੇ ਇੱਕ ਘੱਟ ਲਿਖਿਓ, ਵੱਧ ਨਾ ਕਿਤੇ ਲਿਖ ਦਿਓ, ਸਮਝ ਗਏ? ਤੇ ਤੁਸੀਂ ਉਹ ਸਾਰਾ ਕੁਛ ਮਤਲਬ ਉਹ ਤੁਹਾਡੀਆਂ ਗੁਣ ਕਹਿ ਸਕਦੇ ਆਪਾਂ, ਤੁਸੀਂ ਆਪਣੇ ਗੁਣ ਸਾਨੂੰ ਦੇਣੇ ਆ, ਅਸੀਂ ਫਿਰ ਉਹਦੇ ਵਿੱਚ ਸਿੰਘਾਂ ਦੇ ਨਾਲ ਮੀਟਿੰਗ ਕਰਾਂਗੇ ਵੀ ਆਹ ਸਿੰਘ ਆ ਇੱਥੋਂ ਦਾ ਹੈਗਾ, ਇਹਨੇ ਆਹ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ, ਇਹਨੂੰ ਆਹ ਸਾਰਾ ਕੁਛ ਜ਼ਬਾਨੀ ਕੰਠ ਆ ਤੇ ਇਹਨੂੰ ਆਪਾਂ ਅੱਗੇ ਲਾ ਸਕਦੇ ਹਾਂ। ਅਸਲ ਦੇ ਵਿੱਚ ਗੁਣਾਂ ਵਾਲੇ ਬੰਦੇ ਅੱਗੇ ਲੱਗਣਗੇ ਤਾਂ ਤੁਹਾਡਾ ਕੁਛ ਨਾ ਕੁਛ ਬੇੜਾ ਪਾਰ ਲੱਗੂਗਾ ਨਾ ਜੀ, ਹੈ ਨਾ। ਹੁਣ ਸਾਡੇ ਵਰਗੇ ਤਾਂ ਅਸੀਂ ਤੁਹਾਡੇ ਲਾਈਨ ਤੋਂ ਬਾਹਰ ਦੇ ਬੰਦੇ ਹਾਂ, ਇਸ ਕਰਕੇ ਅਸੀਂ ਮੋਬਾਇਲ 'ਤੇ ਸਾਰਿਆਂ ਨੂੰ ਫੋਨ ਲਾ ਕੇ ਐਡਰੈਸ ਦੇਵਾਂਗੇ। ਸਾਰੇ ਚਿੱਟੇ ਬਾਣਿਆਂ ਦੇ ਵਿੱਚ ਆਪਣੇ ਆਉਣ, ਉੱਤੋਂ ਦੀ ਗਾਤਰੇ ਕਿਰਪਾਨਾਂ ਛੋਟੀਆਂ ਵੱਡੀਆਂ ਵੀ ਹੋਣ ਤੇ ਨੀਲੀਆਂ ਦਸਤਾਰਾਂ ਹੋਣ ਪ੍ਰੈਸ ਕਲੱਬ 'ਚ ਜਾਣ ਵਾਸਤੇ। ਦੂਜੀ ਗੱਲ, ਆਪਣੇ ਰੁਤਬੇ ਨੂੰ ਕਾਇਮ ਰੱਖਣਾ ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਾਂ ਜੇ ਮੈਂ ਇਕੱਲਾ ਸੀ ਤੇ ਅੱਜ 200 ਆ, 200 ਤੋਂ ਆਪਾਂ 20,000 ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਏ। ਜੇ ਤੁਸੀਂ ਏਕੇ 'ਚ ਰਹੋਗੇ ਤੇ ਅਸੀਂ ਆਪਦੇ ਲਈ ਜ਼ਿੰਦਗੀ 'ਚ ਕਦੇ ਕੋਈ ਸਥਾਨ ਨਹੀਂ ਬਣਾਉਣਾ ਗਾ। ਪਰ ਮੈਂ ਜ਼ਰੂਰ ਚਾਹੁੰਦਾ ਵੀ ਗ੍ਰੰਥੀ ਸਿੰਘਾਂ ਦਾ ਹੈੱਡਕੁਆਟਰ ਜ਼ਰੂਰ ਬਣੇ, ਗ੍ਰੰਥੀ ਸਿੰਘਾਂ ਦੇ ਹੈੱਡਕੁਆਟਰ 'ਤੇ ਵਿਦਿਆਲਾ ਜ਼ਰੂਰ ਚੱਲੇ, ਉੱਥੇ ਦੁਨਿਆਵੀ ਪੜ੍ਹਾਈ ਵੀ ਪੜ੍ਹਾਈ ਜਾਵੇ ਬੱਚਿਆਂ ਨੂੰ, ਉਹਦੇ ਵਿੱਚ ਗ੍ਰੰਥੀ ਸਿੰਘ ਵੀ ਤਿਆਰ ਹੋਈ ਜਾਣ, ਉਹ ਗ੍ਰੰਥੀ ਸਿੰਘਾਂ ਦੇ ਬੱਚੇ ਹੋਣ ਜਾਂ ਅਦਰ ਬੰਦੇ ਚਾਹੁੰਦੇ ਆ ਤੇ ਉਹਨਾਂ ਨੂੰ ਭਰਤੀ ਕੀਤਾ ਜਾਵੇ ਬਾਣੇ ਬਾਣੀ ਨਾਲ ਜੋੜਨ ਵਾਸਤੇ। ਇਹ ਜਿਹੜੀ ਗੱਲਬਾਤ ਹੈਗੀ ਸਾਡੇ ਤਾਂ ਦਿਮਾਗ 'ਚ ਬਾਈ ਜੀ ਬਹੁਤ ਦੂਰ ਤੱਕ ਦੀ ਆ। ਮੈਂ ਤਾਂ ਪਹਿਲਾਂ ਹੀ ਤੈਅ ਕਰਤੀ, ਇਹ ਤੁਹਾਨੂੰ ਦੱਸਤਾ ਵੀ ਮੈਂ ਇਹ ਚਾਹੁੰਦਾ ਵੀ ਗ੍ਰੰਥੀ ਸਿੰਘ ਹੀ ਬ੍ਰਹਮ ਗਿਆਨੀ ਹੋਣ ਤੇ ਚਾਹੀਦੇ ਆ, ਫੇਰ ਹੀ ਪਤਾ ਲੱਗਦਾ ਵੀ ਇਹ ਵੀ ਉਹਦਾ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਆ ਹੋਇਆ ਗ੍ਰੰਥੀ ਸਿੰਘ ਆ, ਸੇਵਾਦਾਰ, ਹੈ ਨਾ। ਜੇ ਕੋਈ ਉਹ ਕਹਿ ਦਿੰਦਾ ਨਾ ਵੀ ਮੇਰੇ ਬੱਚੇ ਨੂੰ ਕੈਂਸਰ ਆ, ਦੁਨੀਆ ਜਿੱਥੇ ਮਰਜ਼ੀ ਜਵਾਬ ਦੇਵੇ, ਗ੍ਰੰਥੀ ਸਿੰਘ ਕਵੇ ਨਾ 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 ਇਸ ਦਰ ਤੋਂ ਨਾ ਜਾਏ, ਮੈਂ ਅਰਦਾਸ ਕਰਦਾ ਨਾ ਤੇਰੀ, ਤੇ ਫਿਰ ਉਹਨੂੰ ਆਪਣੀ ਇੱਜ਼ਤ ਦਾ ਪੈ ਜਾਣਾ ਮਹਾਰਾਜ ਨੂੰ ਵੀ ਜੇ ਮੇਰੇ ਪੁੱਤਰ ਨੇ ਜ਼ਬਾਨ ਦਿੱਤੀ ਤੇ ਮੈਂ ਉਹਦੀ ਰਾਖੀ ਰੱਖਣੀ ਆ। ਫਿਰ ਕੈਂਸਰ ਕੂੰਸਰ ਟੀਬੀ ਟੂਬੀ ਵਾਲੀਆਂ ਬਿਮਾਰੀਆਂ ਮਿੱਟੀ ਕਰ ਦਿਓਗੇ ਜੇ ਬ੍ਰਹਮ ਗਿਆਨੀ ਹੋਵਾਂਗੇ ਤਾਂ। ਇਸ ਕਰਕੇ ਬੇਨਤੀ ਪ੍ਰਵਾਨ ਕਰਿਓ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਸੀ ਸਾਰੀਆਂ, ਤੇ ਮੈਂ ਸਾਰਿਆਂ ਨੂੰ ਜਿਉਂ ਆਇਆਂ ਆਖਦਾ। ਤੇ ਮੇਰੀ ਇੰਨੀ ਪਹੁੰਚ ਨਹੀਂ ਸੀ ਮੈਂ ਪ੍ਰਸ਼ਾਦੇ ਦਾ ਪ੍ਰਬੰਧ ਕਰ ਸਕਦਾ, ਜਲ ਛਕ ਲਿਓ ਸਾਰੇ ਜਾਣੇ। ਤੇ ਨਹੀਂ ਵੈਸੇ ਮੈਂ ਹਾਂਜੀ ਹਾਂਜੀ ਤੇ ਆਪਾਂ ਆਹ ਜਿਹੜੀ ਗੱਲ ਸੱਚੀ ਆ, ਹਾਂਜੀ
ਤੁਹਾਡੇ ਦਰਸ਼ਨ ਕਰਕੇ ਸਾਡੀ ਭੁੱਖ
ਹੁਣ ਉੱਥੋਂ ਆਪਾਂ ਬਾਹਰ ਇੱਕ ਗੇਟ ਹੀ ਜਾਣਾ ਨਾ, ਉਸ ਹਿਸਾਬ ਨਾਲ ਜਾਣਾ, ਉੱਠਣਾ ਤੇ ਸਾਰਿਆਂ ਨੇ ਨੰਬਰ ਤੇ ਐਡਰੈਸ ਲਿਖਣਾ ਤੇ ਆਪਣਾ ਅਹੁਦਾ ਲਿਖ ਕੇ ਜਾਣਾ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲ ਕਰ ਸਕੀਏ ਤੇ ਨੰਬਰ WhatsApp ਵਾਲੇ ਹੋਣੇ ਚਾਹੀਦੇ ਆ। ਤੇ ਦੂਜੀ ਗੱਲ ਵੀ ਇਹੀ ਆ ਵੀ ਆਪਣੇ ਪਿਓ ਦੇ ਆਪਣੇ ਚੋਂ ਝਲਕਾਰੇ ਮਾਰਨੇ ਆ, ਪਤਾ ਲੱਗੇ ਗ੍ਰੰਥੀ ਸਿੰਘ ਆ, ਸਮਝ ਗਏ ਜੀ? ਉੱਠਣ ਬੈਠਣ ਬੋਲਣ ਚਾਲਣ ਤੋਂ ਹੀ ਬੰਦੇ ਦੇ ਪਰਿਵਾਰ ਬਾਰੇ ਪਤਾ ਲੱਗ ਜਾਂਦਾ ਹੁੰਦਾ। ਕੋਈ ਇਹ ਨਾ ਕਹੇ ਯਾਰ ਇਹਨੂੰ ਤਾਂ ਅਕਲ ਹੀ ਹੈ ਨਹੀਂ, ਆਮ ਸਾਰੇ ਹੀ ਹੁੰਦਾ ਰਹਿੰਦਾ। ਇਸ ਕਰਕੇ ਭੁੱਲਾਂ ਚੁੱਕਾਂ ਦੀ ਖਿਮਾ, ਜੇ ਕੋਈ ਗੱਲ ਵੱਧ ਘੱਟ ਕਹੀ ਹੋਈ ਮੈਂ ਤੁਹਾਡਾ ਬੱਚਾ ਵਾਂ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।